ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੀ ਆਪਣੀ ਪ੍ਰੀਤ ਸੰਧੂ ਤੇ ਤੁਸੀਂ ਦੇਖ ਰਹੇ ਹੋ Sach di Awaaz. ਅੱਜ ਮੇਰਾ ਮਨ ਬਹੁਤ ਉਦਾਸ ਆ, ਕਿਉਂਕਿ ਅੱਜ ਅਸੀਂ ਉਸ ਮੁੱਦੇ ਤੇ ਗੱਲ ਕਰ ਰਹੇ ਹਾਂ ਜਿਹਨੇ ਪੰਜਾਬ ਦੀਆਂ ਹਜ਼ਾਰਾਂ ਮਾਵਾਂ ਦੀ ਗੋਦ ਉਜਾੜ ਦਿੱਤੀ ਆ। ਜਿਸ ਪੰਜਾਬ ਦੀ ਜਵਾਨੀ ਦੀਆਂ ਮਿਸਾਲਾਂ ਪੂਰੀ ਦੁਨੀਆ ਵਿੱਚ ਦਿੱਤੀਆਂ ਜਾਂਦੀਆਂ ਸੀ, ਅੱਜ ਉਸੇ ਪੰਜਾਬ ਦੇ ਪਿੰਡ-ਪਿੰਡ ਵਿੱਚ ਨਸ਼ੇ ਦਾ ਚਿੱਟਾ ਦੈਂਤ ਨੌਜਵਾਨਾਂ ਨੂੰ ਨਿਗਲ ਰਿਹਾ। ਅੱਜ ਅਸੀਂ ਸਿਰਫ ਅੰਕੜਿਆਂ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਉਸ ਦਰਦ ਦੀ ਗੱਲ ਕਰਾਂਗੇ ਜੋ ਪੰਜਾਬ ਦੇ ਹਰ ਦੂਜੇ ਪਿੰਡ ਦੀ ਕਹਾਣੀ ਬਣ ਚੁੱਕੀ ਆ। ਦੋਸਤੋ, ਅੱਜ ਹਾਲਾਤ ਇਹ ਆ ਕਿ ਪੰਜਾਬ ਦੇ ਸ਼ਮਸ਼ਾਨ ਘਾਟਾਂ ਵਿੱਚ ਅੱਧਖੜ ਉਮਰ ਦੇ ਲੋਕਾਂ ਨਾਲੋਂ ਜ਼ਿਆਦਾ ਅਠਾਰਾਂ ਤੋਂ ਪੱਚੀ ਸਾਲ ਦੇ ਨੌਜਵਾਨਾਂ ਦੀਆਂ ਲਾਸ਼ਾਂ ਪਹੁੰਚ ਰਹੀਆਂ ਨੇ। ਪਿੰਡਾਂ ਦੀਆਂ ਸੱਥਾਂ ਜਿੱਥੇ ਕਦੇ ਰੌਣਕਾਂ ਹੁੰਦੀਆਂ ਸੀ, ਅੱਜ ਉੱਥੇ ਨੌਜਵਾਨਾਂ ਦੀਆਂ ਅੱਖਾਂ ਵਿੱਚ ਨਸ਼ੇ ਦੀ ਗੂੜ੍ਹੀ ਨੀਂਦ ਤੇ ਹੱਥਾਂ ਵਿੱਚ ਖਾਲੀ ਸਰਿੰਜਾਂ ਨਜ਼ਰ ਆਉਂਦੀਆਂ ਨੇ। ਹਰ ਰੋਜ਼ ਖਬਰ ਆਉਂਦੀ ਆ, ਕਿਤੇ ਓਵਰਡੋਜ਼ ਨਾਲ ਮੌਤ ਹੋ ਗਈ, ਕਿਤੇ ਨਸ਼ੇ ਲਈ ਪੁੱਤ ਨੇ ਮਾਂ ਦਾ ਕਤਲ ਕਰ ਦਿੱਤਾ। ਕੀ ਅਸੀਂ ਇਸੇ ਪੰਜਾਬ ਦਾ ਸੁਪਨਾ ਦੇਖਿਆ ਸੀ? ਸਵਾਲ ਇਹ ਆ ਕਿ ਨਸ਼ਾ ਆ ਕਿੱਥੋਂ ਰਿਹਾ? ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਚਾਰ ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦਿਆਂਗੇ, ਪਰ ਸੱਚਾਈ ਤੁਹਾਡੇ ਸਾਹਮਣੇ ਆ। ਨਸ਼ਾ ਖਤਮ ਹੋਣ ਦੀ ਬਜਾਏ ਇਹ ਹੁਣ ਘਰ ਘਰ ਤੱਕ ਪਹੁੰਚ ਗਿਆ। ਜੇਕਰ ਇੱਕ ਆਮ ਨੌਜਵਾਨ ਨੂੰ ਪਤਾ ਕਿ ਨਸ਼ਾ ਕਿੱਥੇ ਵਿਕਦਾ, ਤਾਂ ਕੀ ਸਾਡੀ ਪੁਲਿਸ ਤੇ ਪ੍ਰਸ਼ਾਸਨ ਨੂੰ ਨਹੀਂ ਪਤਾ? ਇਹ Sach di Awaaz ਅੱਜ ਉਹਨਾਂ ਸਿਆਸਤਦਾਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਕਦੋਂ ਤੱਕ ਪੰਜਾਬ ਦੀ ਜਵਾਨੀ ਨੂੰ ਵੋਟਾਂ ਦੀ ਰਾਜਨੀਤੀ ਲਈ ਕੁਰਬਾਨ ਕੀਤਾ ਜਾਵੇਗਾ? ਇੱਕ ਨੌਜਵਾਨ ਜਦੋਂ ਨਸ਼ੇ ਦੀ ਦਲਦਲ ਵਿੱਚ ਫਸਦਾ ਤਾਂ ਸਿਰਫ ਉਹ ਨਹੀਂ ਮਰਦਾ, ਉਸ ਦਾ ਪੂਰਾ ਪਰਿਵਾਰ ਜਿਉਂਦੇ ਜੀ ਮਰ ਜਾਂਦਾ। ਪਿਓ ਦੀ ਉਮਰ ਭਰ ਦੀ ਕਮਾਈ ਬੋਰ ਵਿੱਚੋਂ ਕੱਢੇ ਪਾਣੀ ਵਾਂਗ ਨਸ਼ੇ ਵਿੱਚ ਵਹਿ ਜਾਂਦੀ ਆ। ਭੈਣਾਂ ਦੇ ਭਰਾ ਖਸ ਜਾਂਦੇ ਆ, ਮਾਪਿਆਂ ਦਾ ਸਹਾਰਾ ਟੁੱਟ ਜਾਂਦਾ। ਕਈ ਪਿੰਡਾਂ ਵਿੱਚ ਤਾਂ ਹਾਲਾਤ ਅਜਿਹੇ ਆ ਕਿ ਅਰਥੀ ਨੂੰ ਮੋਢਾ ਦੇਣ ਲਈ ਨੌਜਵਾਨ ਨਹੀਂ ਬਚੇ। ਪਰ ਕੀ ਕੋਈ ਹੱਲ ਹੈ? ਹਾਂ, ਹੱਲ ਹੈ। ਪਿੰਡਾਂ ਦੀਆਂ ਪੰਚਾਇਤਾਂ ਨੂੰ ਸਿਆਸਤ ਤੋਂ ਉੱਪਰ ਉੱਠ ਕੇ ਨਸ਼ਾ ਵੇਚਣ ਵਾਲਿਆਂ ਦਾ ਸਮਾਜਿਕ ਬਾਈਕਾਟ ਕਰਨਾ ਪਵੇਗਾ। ਸਾਨੂੰ ਨਸ਼ਾ ਕਰਨ ਵਾਲਿਆਂ ਨੂੰ ਮੁਜਰਮ ਨਹੀਂ, ਬਲਕਿ ਬਿਮਾਰ ਸਮਝ ਕੇ ਉਹਨਾਂ ਦਾ ਇਲਾਜ ਕਰਵਾਉਣਾ ਪਵੇਗਾ। ਨੌਜਵਾਨਾਂ ਦੇ ਖਾਲੀ ਹੱਥਾਂ ਨੂੰ ਕੰਮ ਤੇ ਖੇਡ ਦੇ ਮੈਦਾਨਾਂ ਵੱਲ ਮੋੜਨਾ ਪਵੇਗਾ। ਆਪਣੇ ਬੱਚਿਆਂ ਨਾਲ ਦੋਸਤ ਬਣ ਕੇ ਰਹੋ, ਉਹਨਾਂ ਦੀਆਂ ਹਰਕਤਾਂ ਤੇ ਨਜ਼ਰ ਰੱਖੋ। ਦੋਸਤੋ, ਇਹ ਵੀਡੀਓ ਸਿਰਫ ਦੇਖਣ ਲਈ ਨਹੀਂ, ਇਹ ਸੋਚਣ ਲਈ ਆ। ਜੇਕਰ ਤੁਹਾਡੇ ਆਲੇ ਦੁਆਲੇ ਕੋਈ ਨੌਜਵਾਨ ਇਸ ਦਲਦਲ ਦਲਦਲ ਦੇ ਵਿੱਚ ਫਸਿਆ ਹੈ, ਤਾਂ ਉਸ ਨੂੰ ਨਫ਼ਰਤ ਨਾ ਕਰੋ, ਉਸ ਦੀ ਮਦਦ ਕਰੋ। ਉਸ ਨੂੰ ਸਹੀ ਰਸਤੇ ਤੇ ਲਿਆਉਣ ਲਈ ਉਸ ਦੇ ਪਰਿਵਾਰ ਨਾਲ ਗੱਲ ਕਰੋ। ਯਾਦ ਰੱਖੋ, ਜੇ ਅੱਜ ਤੁਸੀਂ ਕਿਸੇ ਦੇ ਪੁੱਤ ਨੂੰ ਬਚਾਓਗੇ ਤਾਂ ਹੀ ਸਾਡਾ ਪੰਜਾਬ ਬਚੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਅਜਿਹੇ ਮੁੱਦਿਆਂ ਤੇ ਸੱਚਾਈ ਸਾਹਮਣੇ ਆਉਂਦੀ ਰਹੇ, ਤਾਂ Sach di Awaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਜੋ YouTube ਤੇ Facebook ਇਸ ਨੂੰ ਹੋਰ ਲੋਕਾਂ ਤੱਕ ਪਹੁੰਚਾਏ। ਇਸ ਵੀਡੀਓ ਨੂੰ ਹਰ WhatsApp group ਤੇ Facebook ਤੇ ਸ਼ੇਅਰ ਕਰੋ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਬਚਾ ਲਵੇ ਤੇ ਕਿਸੇ ਦੇ ਘਰ ਦਾ ਚਿਰਾਗ ਬੁਝਣ ਤੋਂ ਰੁਕ ਜਾਵੇ। ਤੁਹਾਡੇ ਪਿੰਡ ਜਾਂ ਸ਼ਹਿਰ ਵਿੱਚ ਨਸ਼ੇ ਨੂੰ ਰੋਕਣ ਲਈ ਕਦਮ ਚੁੱਕੇ ਜਾ ਰਹੇ ਹਨ? ਕਮੈਂਟ ਵਿੱਚ ਜ਼ਰੂਰ ਦੱਸੋ ਤਾਂ ਜੋ ਦੂਜੇ ਪਿੰਡ ਵੀ ਤੁਹਾਡੇ ਤੋਂ ਸਿੱਖ ਸਕਣ। ਮੈਂ ਤੁਹਾਡੇ ਹਰ ਕਮੈਂਟ ਦਾ ਜਵਾਬ ਦੇਵਾਂਗੀ। ਸੱਚ ਬੋਲਾਂਗੇ, ਸੱਚ ਦਿਖਾਵਾਂਗੇ। ਜੁੜੇ ਰਹੋ Sach di Awaaz ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ।